ਪੰਜਾਬ ਸਰਕਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਨੂੰ ਪੂਰਾ ਕਰ ਰਹੀ ਹੈ।
ਅੱਜ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ।
ਮੈਂ ਮਾਨ ਸਰਕਾਰ ਦਾ ਦਿਲ ਦੀ ਡੂੰਘਾਈ ਤੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਹਰ ਸਾਲ ਐਗਜ਼ਾਮ ਆਉਂਦੇ ਆ, ਹਰ ਸਾਲ ਰਿਜ਼ਲਟ ਆਉਂਦੇ ਆ, ਲਗਾਤਾਰ ਬੱਚਿਆਂ ਨੂੰ ਅਪੋਰਚੁਨਿਟੀਜ਼ ਮਿਲਦੀਆਂ।
ਮਿਸ਼ਨ ਰੋਜ਼ਗਾਰ ਦੇ ਤਹਿਤ ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚ 54,422 ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ।
ਅੱਜ ਪਰ ਤੁਸੀਂ ਆਪਣਾ ਇੱਕ ਮੁਕਾਮ ਹਾਸਲ ਕਰ ਲਿਆ ਕਿ ਇਹ ਆਖਰੀ ਨੌਕਰੀ ਨਹੀਂ ਹੈ, ਆਹ ਆਖਰੀ ਸਮਝਣਾ ਵੀ ਨਹੀਂ। ਹੋਰ ਪੜ੍ਹੋ, ਜਿਵੇਂ ਕੋਈ ਮੁੰਡੇ ਨੇ ਕਿਹਾ ਤੀਜੀ ਨੌਕਰੀ ਹੈ, ਹੋਰ ਅੱਗੇ ਪੀਸੀਐਸ ਦੇ ਵੀ ਨਿਕਲਣਗੇ ਕੱਲ੍ਹ ਨੂੰ, ਯੂਪੀਐਸਸੀ ਦੇ ਸੈਂਟਰ ਖੋਲ੍ਹ ਰਹੇ ਆ, ਆਈਏਐਸ ਵਾਸਤੇ ਤਿਆਰੀ ਕਰ ਲਓ। ਕਿਉਂ ਆਪਾਂ ਕਿਉਂ ਨਹੀਂ ਕਰ ਸਕਦੇ ਜੀ? ਜਿਹੜੇ ਆਈਏਐਸ ਬਣਦੇ ਆ ਕੋਈ, ਉਹ ਵੀ ਤਾਂ ਆਪਣੇ ਵਰਗੇ ਹੀ ਹੈ। ਬਸ ਉਹ ਸਿਟਿੰਗ ਚਾਹੀਦੀ ਹੈ, ਪ੍ਰੋਪਰ ਮਾਹੌਲ ਚਾਹੀਦਾ ਬਸ, ਸੋ ਉਹ ਅਸੀਂ ਤੁਹਾਨੂੰ ਦੇਵਾਂਗੇ।
Gurdaspur ਦੇ ਵਿੱਚ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਉਣ ਦੇ ਲਈ ਲਗਾਤਾਰ ਜ਼ਿਲ੍ਹੇ ਵਿੱਚ 35 ਦੇ ਕਰੀਬ ਜਿਹੜੀ ਨਾਕੇਬੰਦੀ ਕੀਤੀ ਗਈ ਹੈਗੀ। SSP Gurdaspur Aditya ਜੀ ਅੱਜ ਖੁਦ ਜਿਹੜੇ ਨੇ ਨਾਕਿਆਂ ਦੀ ਚੈਕਿੰਗ ਵੀ ਕਰ ਰਹੇ ਹੈਗੇ ਨੇ। ਪੂਰੇ ਜਿੰਨੇ ਵੀ ਗੁਰਦਾਸਪੁਰ ਜ਼ਿਲ੍ਹੇ ਵਿੱਚ ਨਾਕੇ ਲਗਾਏ ਗਏ, ਉਹਨਾਂ ਦੀ ਚੈਕਿੰਗ ਜਿਹੜੀ ਹੈ ਕੀਤੀ ਜਾ ਰਹੀ ਹੈਗੀ ਹੈ। ਐਸਐਸਪੀ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਦੱਸ ਦਿਓ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ, ਖਾਸ ਦਾ ਕੀ ਮਕਸਦ ਹੈਗਾ ਚੈਕਿੰਗ?
ਦੇਖੋ ਜੀ, ਪੁਲਿਸ ਦੇ ਦੁਆਰਾ ਪ੍ਰੀਵੈਂਸ਼ਨ ਆਫ the crime ਅਤੇ ਡਿਟੈਕਸ਼ਨ ਵਾਸਤੇ ਜਿਹੜਾ ਹੈਗਾ, ਪੁਲਿਸ ਦੀ ਵਿਜ਼ਿਬਿਲਿਟੀ ਨੂੰ ਵਧਾਉਣ ਵਾਸਤੇ ਅਸੀਂ ਜਿਹੜਾ ਹੈਗਾ ਨਾਕਾਬੰਦੀ ਕੀਤੀ। ਸਾਡੇ ਵੱਲੋਂ ਰੂਟੀਨ ਦੇ ਵਿੱਚ ਜਿਹੜਾ ਹੈਗਾ ਈਵਨਿੰਗ ਦੇ ਵਿੱਚ ਸਾਡੇ ਗਸ਼ਤ ਅਫਸਰ ਸਾਹਿਬਾਨ, ਐਸਐਚਓ ਅਤੇ ਜਿਹੜੇ ਚੌਕੀ ਇੰਚਾਰਜਸ ਹੈਗੇ, ਉਹ ਬਾਹਰ ਰਹਿੰਦੇ ਹੈਗੇ, ਸੋ that ਕਿ ਅਸੀਂ ਜਿਹੜਾ ਹੈਗਾ ਕ੍ਰਾਈਮ ਨੂੰ ਪ੍ਰੀਵੈਂਟ ਕਰ ਸਕੀਏ। ਇਸ ਤੋਂ ਇਲਾਵਾ ਬਾਕੀ ਪੁਲਿਸ ਦੀ ਜਿਹੜੀ ਵਿਜ਼ਿਬਿਲਿਟੀ ਹੈ, ਉਹ ਪਬਲਿਕ ਦਾ ਕੌਨਫੀਡੈਂਸ ਵੀ ਜਿਹੜਾ ਬੂਸਟ ਕਰਦੀ ਹੈ।
ਕਿੰਨੇ ਨਾਕੇ ਕੀਤੇ ਗਏ, ਰਾਤ ਦੀ ਗੱਲ ਕੀਤੀ ਜਾਵੇ ਤੇ ਕਿੰਨੇ ਪੀਸੀਆਰ ਜਿਹੜੇ ਕੰਮ ਕਰਦੇ ਹੈਗੇ?
ਦੇਖੋ ਜੀ, ਲਗਭਗ 35 ਦੇ ਲਗਭਗ ਜਿਹੜੇ ਹੈਗੇ ਨਾਕਾ ਅਸੀਂ ਇਨ ਪਲੇਸ ਕੀਤੇ ਹੈਗੇ, ਜਿਹਦੇ ਚ ਸਾਡੇ ਜਿਹੜੇ ਸਾਰੇ ਐਸਐਚਓ, ਸਾਰੇ ਚੌਕੀ ਇੰਚਾਰਜ, ਗਸ਼ਤ ਅਫਸਰ ਸਾਹਿਬਾਨ ਵਾਲਾ ਵੱਖ-ਵੱਖ ਪਲੇਸਿਸ ਤੇ ਨਾਕਾ ਲਗਾਏ ਗਏ ਹੈ, ਜਿੱਥੇ ਸ਼ਹਿਰਾਂ ਦੇ ਜਿਹੜੇ ਕਾਹਨੂੰਵਾਨ, ਧਾਰੀਵਾਲ, ਦੀਨਾਨਗਰ ਅਤੇ ਕਲਾਨੌਰ ਦੇ ਜਿਹੜੇ ਟਾਊਨ ਹੈਗੇ, ਉਸ ਤੋਂ ਇਲਾਵਾ ਗੁਰਦਾਸਪੁਰ ਦੇ ਵਿੱਚ ਵੀ ਮਲਟੀਪਲ ਪਲੇਸਿਸ ਤੇ ਅੱਜ ਤੇ ਬਾਈ ਲਾਲੋ ਸਿੰਘ ਚੌਕ ਤੇ ਨਾਕਾ ਲੱਗਾ ਹੈਗਾ। ਇਸ ਤੋਂ ਇਲਾਵਾ ਜਿਹੜੀ ਆਪਣੇ ਕਾਹਨੂੰਵਾਨ ਚੌਕ ਤੇ ਵੀ ਨਾਕਾ ਲੱਗਾ ਹੈਗਾ। ਵੱਖ-ਵੱਖ ਪਲੇਸਿਸ ਤੇ ਸਾਡੇ ਪੀਸੀਆਰ ਵੱਲੋਂ, ਸਾਡੇ ਐਸਐਸਓ ਵੱਲੋਂ ਨਾਕਾ ਇਨ ਪਲੇਸ ਹੈ।
ਗੁਰਦਾਸਪੁਰ ਦੇ ਵਿੱਚ ਗਊ ਤਸਕਰੀ ਦੇ ਕਈ ਪਹਿਲਾਂ ਮਾਮਲੇ ਸਾਹਮਣੇ ਆ ਚੁੱਕੇ, ਲੋਕ ਫੜੇ ਵੀ ਗਏ ਹੈਗੇ ਨੇ। ਉਸ ਦੇ ਉੱਪਰ ਸਖਤੀ ਕਰਨ ਵਾਸਤੇ ਵੀ ਕੋਈ ਸਪੈਸ਼ਲ ਨਾਕੇ ਵਗੈਰਾ ਕੀਤੀ ਜਾ ਰਹੀ ਹੈ?
ਦੇਖੋ ਜੀ, ਆਲਰੇਡੀ ਉਹ ਐਫਰਟ ਸਾਡੇ ਆਲਰੇਡੀ ਜਾਰੀ ਹੈਗੀ, ਬਟ ਸਾਡਾ ਜਿਹੜਾ ਰਾਈਟ now main focus ਹੈ, ਉਹ ਸਿਟੀ ਪੁਲਿਸਿੰਗ ਤੇ ਹੈਗਾ। ਅਸੀਂ ਸਿਟੀ ਦੇ ਵਿੱਚ ਜਿਹੜਾ ਕ੍ਰਾਈਮ ਪ੍ਰੀਵੈਂਟ ਕਰਨਾ ਹੈ। ਇਸ ਤੋਂ ਇਲਾਵਾ ਜਿਹੜਾ ਹੈਗਾ ਸਿਟੀ ਦੇ ਵਿੱਚ ਜਿਹੜਾ ਹੈਗਾ ਅਸੀਂ ਜਿਹੜਾ ਟ੍ਰੈਫਿਕ ਨੂੰ ਵੀ ਜਿਹੜੇ ਹੈਗੇ ਟ੍ਰੈਫਿਕ ਵਾਇਲੇਸ਼ਨਸ ਨੂੰ ਜਿਹੜਾ ਚੈੱਕ ਕਰਨਾ ਹੈਗਾ, ਇਹਦੇ ਵਾਸਤੇ ਅਸੀਂ।
ਸੋਸ਼ਲ ਮੀਡੀਆ ਦੀ ਗੱਲ ਕੀਤੀ ਜਾਵੇ ਤਾਂ ਸੋਸ਼ਲ ਮੀਡੀਆ ਦੇ ਉੱਪਰ ਲਗਾਤਾਰ ਗੈਂਗਸਟਰ ਕਾਫੀ ਐਕਟਿਵ ਹੈਗੇ ਨੇ, ਇੱਕ ਦੂਜੇ ਨੂੰ ਧਮਕੀਆਂ ਦਿੰਦੇ ਹੈਗੇ ਨੇ। ਇਸ ਤਰ੍ਹਾਂ ਦੇ ਉੱਪਰ ਕੋਈ ਸਾਈਬਰ ਦੇ ਉੱਪਰ ਵੀ ਜਿਹੜਾ ਨਜ਼ਰ ਰੱਖੀ ਜਾ ਰਹੀ ਹੈ?
ਦੇਖੋ ਜੀ, ਪੂਰੀ ਨਜ਼ਰ ਹੈਗੀ। ਪਹਿਲਾਂ ਵੀ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਅਗਰ ਕਿਸੇ ਨੇ ਕੋਈ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਅਸੀਂ ਉਹਨੂੰ ਬੜੇ ਸਖਤੀ ਨਾਲ ਜਿਹੜਾ ਹੈਗਾ ਡੀਲ ਕੀਤਾ ਹੈਗਾ ਐਂਡ ਅਸੀਂ ਉਹਦੇ 'ਚ ਪਰਚਾ ਵੀ ਦਿੱਤਾ ਹੈ। ਤੁਸੀਂ ਪਹਿਲਾਂ ਵੀ ਦੇਖਿਆ ਹੋਗਾ ਕਿ ਵੈਪਨ ਬ੍ਰੰਡਿਸ਼ ਕਰਨ ਦੀ ਕੋਸ਼ਿਸ਼ ਹੋਈ ਸੀਗੀ, ਵੀਡੀਓਜ਼ ਵਾਇਰਲ ਹੋਏ ਸੀ। ਅਸੀਂ ਸਾਰਿਆਂ ਤੇ ਲੀਗਲ ਐਕਸ਼ਨ ਜਿਹੜਾ ਹੈਗਾ ਲਿੱਤਾ ਹੈਗਾ and we are also clear ਕਿ ਬਈ ਅਗਰ ਕੋਈ ਮਾਹੌਲ ਖਰਾਬ ਕਰੇਗਾ ਤਾਂ ਉਹਦੇ ਖਿਲਾਫ ਸਖਤ ਕਾਰਵਾਈ ਹੋਵੇਗੀ। Thank you.
ਬਿਲਕੁਲ, ਇਹ ਸਨ SSP Gurdaspur Aditya ਜੀ, ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਵੀ ਨਜ਼ਰ ਰੱਖੀ ਜਾ ਰਹੀ ਹੈਗੀ ਹੈ ਤੇ ਲਗਾਤਾਰ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ 35 ਦੇ ਕਰੀਬ ਜਿਹੜੇ ਨਾਕੇਬੰਦੀ ਆ ਉਹ ਕੀਤੀ ਗਈ ਹੈਗੀ, ਤਾਂ ਜੋ ਕੋਈ ਵੀ ਸ਼ਰਾਰਤੀ ਅਨਸਰ ਕਿਸੇ ਘਟਨਾ ਨੂੰ ਅੰਜਾਮ ਨਾ ਦੇ ਸਕੇ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, Dainik Savera ਟੀਵੀ, ਗੁਰਦਾਸਪੁਰ।